ਆਹ ਦੇਖ ਲਓ ਜੀ, ਜਿਹੜਾ ਇਹ ਕੁਲਦੀਪ ਸਰਪੰਚ ਆ, ਉਹਦੇ ਘਰ ਦਾ ਹਾਲ। ਭਗਵੰਤ ਮਾਨ ਸਾਹਿਬ, ਤੁਸੀਂ ਹਮੇਸ਼ਾ ਇੱਕ ਗਾਣਾ ਗਾਉਂਦੇ ਸੀ ਵੋਟਾਂ ਤੋਂ ਪਹਿਲਾਂ ਸਟੇਜਾਂ ਤੇ ਚੜ੍ਹ ਚੜ੍ਹ ਕੇ, ਕਦੇ ਕਦੇ ਤੁਸੀਂ ਹੁਣ ਵੀ ਗਾ ਲੈਂਦੇ ਹੋ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਤੇ ਆ ਕੰਮੀਆਂ ਦੇ ਵਿਹੜੇ ਦਾ ਹਾਲ ਤੁਹਾਡੀ ਸਰਕਾਰ ਦੇ ਅੰਦਰ ਕੀ ਹੋਇਆ? ਇਸ ਘਰ ਦਾ ਮੰਦਾ ਹਾਲ ਕੀਤਾ ਹੋਇਆ, ਹਰ ਚੀਜ਼ ਦੀ ਤੋੜ-ਫੋੜ ਕੀਤੀ ਆ, ਐਲਸੀਡੀਆਂ, ਡਰੈਸਿੰਗ ਟੇਬਲ, ਅਲਮਾਰੀਆਂ ਤੱਕ, ਬਾਥਰੂਮ ਦੀ ਸਾਰੇ ਤੋੜ-ਫੋੜ ਕੀਤੀ ਆ, ਡੀਵੀਆਰ ਜਿਹੜੇ ਕੈਮਰੇ ਲੱਗੇ ਆ, ਕੈਮਰਿਆਂ ਦੀ ਤੋੜ-ਫੋੜ ਕੀਤੀ ਆ, ਡੀਵੀਆਰ ਉਹਨਾਂ ਦਾ ਗਾਇਬ ਆ, ਜਿਹੜਾ ਚਾਹ ਦਾ ਸਿਲੰਡਰ ਤੱਕ ਵੀ ਇਸ ਘਰ ਵਿੱਚ ਮੌਜੂਦ ਨਹੀਂ। ਜਿਹੜੇ ਭੈਣਾਂ ਭਰਾ ਦੱਸ ਰਹੇ ਆ, ਇਹ ਮੈਂ ਆਪਦੇ ਕੋਲੋਂ ਨਹੀਂ ਕਹਿ ਰਹੀ, ਇਹ ਜਿਹੜੇ ਘਰ ਵਿੱਚ ਮੌਜੂਦ ਭੈਣਾਂ ਭਰਾ ਉਹ ਦੱਸ ਰਹੇ ਆ ਕਿ ਇਸ ਘਰ ਦਾ ਹਾਲ ਇਹ ਕੀਤਾ ਗਿਆ। ਤਾਂ ਤੁਸੀਂ ਗਾਉਂਦੇ ਹੁੰਦੇ ਸੀ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੇ ਹੁਣ ਆ ਗਰੀਬਾਂ ਦਾ ਦਰਦ ਤੁਸੀਂ ਸੁਣੋ ਤੇ ਇਹਨਾਂ ਦਾ ਹੱਲ ਕਰੋ। ਜਿਹੜੀ ਇਸ ਘਰ ਵਿੱਚ ਤੋੜ-ਫੋੜ, ਦਰਵਾਜ਼ੇ ਤੱਕ ਤੋੜ ਦਿੱਤੇ ਆ ਇਸ ਘਰ ਦੇ, ਤਾਂ ਇਹਦੀ ਵੀ ਭਰਪਾਈ ਜਿਹਨੇ ਇਹ ਨੁਕਸਾਨ ਕੀਤਾ ਉਹਦੇ ਤੋਂ ਭਰਵਾਓ।
ਆਪਦਾ ਘਰ ਆਪ ਢਾਲੂਗਾ? ਸਾਨੂੰ ਗੁੰਡੇ ਦਿਖਾਤਾ, ਉਹ ਆਪਦੇ ਗੁੰਡੇ ਦਿਖਾ ਹੀ ਨਹੀਂ ਰਹੇ ਮੀਡੀਆ ਵਿੱਚ। ਆਹ ਗੱਡੀ ਉਹਦੀ ਸਾਰੀ ਭੰਨਤੀ, ਗੱਡੀ ਰੋਡ ਤੇ ਉਹਨੇ ਭੰਨੀ ਦਿਖਾਤੀ, ਮੁਲਾਜ਼ਮਾਂ ਦੀ ਗੱਡੀ ਭੰਨੀ ਦਿਖਾਤੀ, ਪਰ
ਕੰਧ ਢਾਹ ਕੇ ਤੇ ਫਿਰ ਇਹਨਾਂ ਦਾ ਉਹ ਸ਼ੀਸ਼ਾ ਭੰਨ ਕੇ ਗਏ।
ਕਿਹੜਾ ਸ਼ੀਸ਼ਾ ਭੰਨਿਆ?
ਉਹ ਵੇ ਜੀ। ਆਹ ਕੁੜੀ ਦੀ ਇਹਨਾਂ ਦੇ ਘਰ ਦੇ
ਘਰ ਇਕੱਲੇ ਸਰਪੰਚ ਦਾ ਹੀ ਤੋੜਿਆ ਕਿ ਸਾਰਿਆਂ ਦਾ ਹੀ ਤੋੜਿਆ?
ਤਿੰਨ ਚਾਰ ਘਰਾਂ ਦਾ।
ਬਹੁਤ ਤੋੜਿਆ ਵੀਰੇ, ਘਰ ਬਹੁਤ ਤੋੜੇ ਪਏ ਆ।
ਅੱਛਾ, ਉਹ ਦਿਖਾਓਗੇ ਸਾਨੂੰ?
ਹਾਂ, ਦਿਖਾਵਾਂਗੇ।
ਦਿਖਾਵਾਂਗੇ ਜੀ।
ਸਰਪੰਚ ਸਾਹਿਬ ਹੁਣਾਂ ਦਾ ਘਰ ਆ ਨਾ?
ਹਾਂਜੀ, ਸਰਪੰਚ ਸਾਹਿਬ ਦਾ ਘਰ ਵੇਹਨੇ ਆ। ਬਹੁਤ ਮੰਦਭਾਗੀ ਹੋਈ ਆ ਪਿੰਡ 'ਚ। ਇਹ ਹੋਈ ਕਿਹਦੀ ਆ? ਪ੍ਰਸ਼ਾਸਨ ਕਰਕੇ, ਗਮਦੂਰ ਸਿੰਘ ਪੱਪੂ ਕਰਕੇ, ਐਮਐਲਏ ਅਨਮੋਲ ਕਰਕੇ।
ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਬਾਥਰੂਮਾਂ ਦੇ ਉੱਪਰ ਲੱਗੇ ਨੇ ਪੱਥਰ, ਉਹਨਾਂ ਦੀ ਭੰਨਤੋੜ ਹੋਈ ਆ ਤੇ ਇੱਧਰ ਵਾਸ਼ਿੰਗ ਮਸ਼ੀਨ ਦੀ ਭੰਨਤੋੜ ਹੋਈ ਆ।
Washing machine.
ਤਾਂ ਆਹ ਦੇਖੋ ਇੱਧਰੋਂ ਸਵਿੱਚਾਂ ਜਿਹੜੀਆਂ ਨੇ ਉਹ ਵੀ ਟੁੱਟੀਆਂ ਹੋਈਆਂ ਨੇ।
ਬਿਜਲੀ ਦਾ ਮਾਰੋ।
ਆਹ ਦੇਖੋ, ਇਹ ਸਾਰੀ ਇਹ ਵੀ ਭੰਨਤੋੜ ਹੋਈ ਹੋਈ ਆ। ਵਾਸ਼ਿੰਗ ਮਸ਼ੀਨ ਧਿਆਨ ਨਾਲ ਦੇਖੋ, ਇਹ ਵੀ ਟੁੱਟੀ ਹੋਈ ਆ।
ਤੋੜ ਫੋੜ ਜਿਹੜੀ ਹੋਈ ਆ ਜੀ, ਇਹ ਪ੍ਰਸ਼ਾਸਨ ਦੇ ਕਹਿਣ ਤੇ ਤੇ ਗਮਦੂਰ ਸਿੰਘ ਪੱਪੂ ਦੇ ਜਿਹੜੇ ਲਾ ਲਓ ਨਜ਼ਦੀਕੀ ਸੀ ਬੰਦੇ, ਉਹਨਾਂ ਦੇ ਕਹਿਣ ਤੇ। ਤੇ
ਬਾਥਰੂਮ ਦੇ ਵਿੱਚ ਆਹ ਟੂਟੀਆਂ ਜਿਹੜੀਆਂ ਉਹ ਵੀ ਭੰਨੀਆਂ।
ਫੁਹਾਰਾ ਦੇਖੋ ਜੀ, ਫੁਹਾਰਾ ਤਾਂ ਨਹੀਂ ਉੱਥੇ ਚੱਲ ਕੇ ਗਿਆ, ਇੱਥੇ ਕੀ ਕਸੂਰ ਆ ਫੁਹਾਰੇ ਦਾ?
ਤਾਂ ਅੱਗੇ ਦੇਖਾਂਗੇ, ਉਹਨਾਂ ਦੀ ਗੱਡੀ ਆ ਜਿਹੜੀ ਉਹ ਖੜੀ ਆ, ਉਹ ਵੀ ਭੰਨੀ ਹੋਈ ਆ।
ਕੋਈ ਇਹ ਕਹਿੰਦੇ ਗੁੰਡੇ ਆ, ਗੁੰਡਾ ਕੋਈ ਆਪਦਾ ਘਰ ਆਪ ਢਾਲੂਗਾ ਜੀ? ਐਂ ਦੱਸੋ ਜੀ, ਗੁੰਡਾ ਕੋਈ ਆਪਦਾ ਘਰ ਆਪ ਢਾਲੂਗਾ? ਸਾਨੂੰ ਗੁੰਡੇ ਦਿਖਾਤਾ, ਉਹ ਆਪਦੇ ਗੁੰਡੇ ਦਿਖਾ ਹੀ ਨਹੀਂ ਰਹੇ ਮੀਡੀਆ ਵਿੱਚ। ਆਹ ਗੱਡੀ ਉਹਦੀ ਸਾਰੀ ਭੰਨਤੀ, ਗੱਡੀ ਰੋਡ ਤੇ ਉਹਨੇ ਭੰਨੀ ਦਿਖਾਤੀ, ਮੁਲਾਜ਼ਮਾਂ ਦੀ ਗੱਡੀ ਭੰਨੀ ਦਿਖਾਤੀ, ਪਰ ਆਪਦੀ ਗੱਡੀ ਨਹੀਂ ਦਿਖਾ ਰਹੀ। ਆਪਦੀ ਗੱਡੀ ਨਹੀਂ
ਇਹ ਗੱਡੀ ਕਮਲ ਪਿੱਛੇ ਵੀ ਦੇਖੋ, ਉਹ ਦੇਖੋ ਗੱਡੀ ਸਾਰੀ।
ਹਾਂ, ਇਹ ਸਰਪੰਚ ਸਾਹਿਬ ਦੀ ਗੱਡੀ ਹੈ ਜੀ। ਸਰਪੰਚ ਸਾਹਿਬ ਨੇ ਗੱਡੀ।
ਪ੍ਰਸ਼ਾਸਨ ਨੇ ਨਾਲ ਆ ਕੇ ਭੰਨਾਈ ਆ ਜੀ ਗੱਡੀ। ਪ੍ਰਸ਼ਾਸਨ ਨੇ ਨਾਲ ਗੁੰਡਾਗਰਦੀ ਜੋ ਪੱਪੂ ਸਿੰਘ ਦੀ ਸੀਗੀ ਉੱਥੇ, ਗਮਦੂਰ ਸਿੰਘ ਦੀ, ਉਹਨਾਂ ਨੇ ਨਾਲ ਆ ਕੇ ਕੋਲੇ ਖੜ ਕੇ ਪ੍ਰਸ਼ਾਸਨ ਨੇ ਕੰਮ ਕਰਾਇਆ। ਪ੍ਰਸ਼ਾਸਨ ਰੋਕ ਸਕਦਾ ਸੀ, ਇਹਦਾ ਕੋਈ ਕਸੂਰ ਨਹੀਂ ਸੀਗਾ।
ਜੇ ਮੰਨ ਕੇ ਚੱਲੋ ਕੋਈ ਸਰਪੰਚ ਦਾ ਆਪਾਂ ਕਹਿੰਦੇ ਆ ਵੀ ਕਸੂਰ ਆ ਸਭ ਤੇ ਪ੍ਰਸ਼ਾਸਨ ਨਾਲ ਆ ਕੇ ਇਹ ਕੰਮ ਤੋਂ ਰੋਕ ਸਕਦਾ ਸੀਗਾ।
ਜੀ, ਤਾਂ ਆਪਾਂ ਗੱਡੀ ਦੀ ਹਾਲਾਤ ਤੁਹਾਨੂੰ ਦਿਖਾਵਾਂਗੇ। ਆ ਦੇਖੋ, ਸਾਰੀ ਟੁੱਟੀ ਹੋਈ ਆ, ਪਿੱਛੇ ਤੱਕ ਵੀ ਸਾਰੀ ਜਿਹੜੀ ਗੱਡੀ ਇਹ ਟੁੱਟੀ ਹੋਈ ਆ, ਤੁਸੀਂ ਦੇਖ ਸਕਦੇ ਹੋ।
ਉਹਦੇ ਪਸ਼ੂ ਵੇਖੋ ਜੀ, ਪਸ਼ੂ ਪਤਾ ਨਹੀਂ ਕਿੱਧਰ ਛੱਡ ਗਏ ਪਸ਼ੂ ਦੇਖੋ।
ਆਹ ਦੇਖੋ ਗੱਡੀ ਦੀ ਹਾਲਤ, ਸਾਰੀ ਟੁੱਟੀ ਹੋਈ ਆ ਗੱਡੀ। ਆਹ ਦੇਖੋ ਉੱਥੋਂ ਦੀ ਕਰ।
ਮੈਨੂੰ ਵੀ ਮੇਰੇ ਸਮਾਜ ਦਾ ਦਰਦ ਹੈ। ਅਸੀਂ ਉਹਦੇ ਪਸ਼ੂ ਸੀ, ਪਸ਼ੂ ਪਤਾ ਨਹੀਂ ਰੱਸੇ ਲਾ ਕੇ ਕਿੱਧਰ ਭੱਜ ਗਏ ਜੀ, ਕਿੱਧਰ ਭਜਾ ਤੇ ਪਸ਼ੂ ਰੱਖੀ, ਉਹ ਛੱਡ ਗਿਆ ਪ੍ਰਸ਼ਾਸਨ।
ਅੱਛਾ, ਹੋਰ ਕੀ ਕਹਿੰਦੇ? ਨਹੀਂ, ਇਹ ਫਿਰ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਕੀਤਾ ਜਾਂ ਗੁੰਡਿਆਂ ਨੇ ਉਦਾਂ ਕੀਤਾ ਕੁਝ?
ਇਹ ਮਿਲੀ ਇਹ ਜੀ ਐਂ ਮਿਲੀ ਭੁਗਤਣਾ ਹੋਏ, ਮਿਲੀ ਭੁਗਤਣਾ ਜਿਹਨੂੰ ਆਪਾਂ ਕਹਿੰਦੇ ਹਾਂ ਮਿਲੀ ਭੁਗਤ, ਵਿੱਚ ਪ੍ਰਸ਼ਾਸਨ, ਵਿੱਚ ਪ੍ਰਸ਼ਾਸਨ ਦੇ ਨਾਲ ਆ ਜੀ।
ਨਹੀਂ, ਤੁਸੀਂ ਪ੍ਰਸ਼ਾਸਨ ਦੇ ਬੰਦੇ ਨਾਲ ਆਏ ਸੀ?
ਜਦੋਂ ਉਸ ਵੇਲੇ ਆਇਆ ਜਦੋਂ ਘਰ ਘਰ ਚੋਂ ਬੰਦਾ ਚੱਕ ਰਹੇ ਸੀ, ਜਦੋਂ ਘਰ ਘਰ ਬੰਦੇ ਚੱਕ ਰਹੇ ਸੀ ਨਾ, ਰੇਡ ਮਾਰ ਲਏ ਸੀ, ਉਸੇ 5 ਤਰੀਕ ਦੀ ਗੱਲ ਹੀ ਆ ਜੀ, ਕਿਉਂਕਿ ਨਾਲ ਪ੍ਰਸ਼ਾਸਨ ਸੀ, ਨਾਲ ਪੱਪੂ ਦੇ ਸ਼ਰਾਰਤੀ ਅਨਸਰ ਬੰਦੇ ਸੀ, ਉਸ ਵੇਲੇ ਦੀ ਇਹ ਘਟਨਾ ਜੀ,
ਸਕੀ ਜੀ ਚਾਚੀ ਇਹਦੇ ਸਕਾ ਹੀ ਚਾਚਾ। ਨਾ ਜੀ ਉਹਦਾ ਗੈਸ ਸਿਲੰਡਰ ਕੁਛ ਨਹੀਂ ਰਸੋਈ ਦੇ ਵਿੱਚ।
ਹੂੰ ਹੂੰ
ਸਿਮੇ ਉਹ ਵੀ ਕਵਰ ਕਰੋ ਜੀ, ਦੇਖੋ ਪਰਨਾਲਿਆਂ ਤੱਕ ਭੰਨੇ ਗਏ ਆ, ਕਮਰਿਆਂ ਦੇ ਅੱਗੇ ਮੂਹਰੇ ਚੱਲ ਕੇ ਕਮਰਿਆਂ ਤੱਕ ਵੇਖ ਲਓ, ਪਰਨਾਲਿਆਂ ਤੱਕ ਭੰਨੇ ਗਏ।
ਇਹ ਉਸ ਵੇਲੇ ਦੀ ਘਟਨਾ। ਉਹਨਾਂ ਦਾ ਕੀ ਕਸੂਰ?
ਰਸੋਈ ਦੇ ਵਿੱਚ ਵੀ ਬਹੁਤ ਭੰਨ ਤੋੜ ਹੋਈ ਆ, ਜੋ ਦਿਖਾਉਣੇ ਜੀ।
ਤੁਹਾਨੂੰ ਦਿਖਾਉਣਾ
ਆਹ ਦੇਖ,
ਆ ਪਰਨਾਲਿਆਂ ਤੱਕ ਵੀ ਭੰਨੇ ਗਏ ਆ।
ਆਹ ਦੇਖ ਸਕਦੇ ਹੋ, ਇਸ ਘਰ ਦੇ ਪਰਨਾਲੇ ਵੀ ਟੁੱਟੇ ਹੋਏ ਨੇ।
ਤਖਤੇ
ਤਖਤਾ ਦੇਖੋ, ਤਖਤਾ ਕਮਲ ਤੂੰ ਕਰ
ਇੱਥੋਂ ਦਾ ਸਿਲੰਡਰ ਲੈ ਗਏ ਜੀ, ਰਸੋਈ ਦਾ, ਕਿਚਨ ਦਾ। ਆਹ ਲੇਡੀ ਦਾ ਕਸੂਰ ਸੀ।
ਜਿਹਦੀ ਆ ਜਿਹੜੀ ਇਹਦੀ ਵੀ ਭੰਨ ਤੋੜ ਹੋਈ ਆ। ਇੱਧਰ ਜਦੋਂ ਬਾਹਰ ਦੇਖੋਗੇ ਤਾਂ ਦਰਵਾਜ਼ਾ ਜਿਹੜਾ ਉਹ ਵੀ ਟੁੱਟਿਆ ਹੋਇਆ ਨਜ਼ਰ ਆਊਗਾ। ਤਾਂ ਪੂਰੇ ਘਰ ਦੇ ਉੱਤੇ ਹੀ ਲੱਗਦਾ ਕਿ ਹਾਂ ਇੱਕ ਮਿੱਥ ਕੇ ਹਮਲਾ ਕੀਤਾ ਹੋਇਆ, ਸਾਰਾ ਜਿਹੜਾ ਘਰ ਆ ਕਾਫੀ ਨੁਕਸਾਨ ਹੋਇਆ ਹੋਇਆ। ਆਹ ਦੇਖੋ, ਲਾਈਟ ਨਹੀਂ ਚੱਲਦੀ ਜੀ।
ਨਹੀਂ ਜੀ, ਲਾਈਟਾਂ ਤੋੜੀਆਂ ਪਈਆਂ ਜੀ।
ਅੱਛਾ, ਓਕੇ, ਉੱਦਾਂ ਤਾਂ ਲਾਈਟ ਦਾ ਪ੍ਰਬੰਧ ਹੈਗਾ ਵੀ ਮਤਲਬ।
ਪਹਿਲਾਂ ਹੈਗਾ ਸੀ ਪਰ ਨੁਕਸਾਨ ਕਰ ਗਈ ਵਿਰੋਧੀ ਧਿਰਾਂ,
ਕੋਈ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਅੱਛਾ,
ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ।
ਤਾਂ ਵੈਸੇ ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਜੀ ਵੀ ਕਿ ਆਪ ਭੰਨ ਲਿਆ ਹੋਊਗਾ, ਇਹ ਸਾਰਾ ਆਪ ਕੀਤਾ ਹੋਇਆ ਹੋ ਸਕਦਾ ਉਹਨਾਂ
ਕਿਵੇਂ, ਕੀ ਕਹਿ ਰਹੇ ਹੋ ਬੱਚਾ?
ਨਹੀਂ, ਕੋਈ ਆਪਣਾ
ਵੱਲੋਂ।
ਕੋਈ ਇਹ ਬਿਲਕੁਲ ਇਹ ਤਾਂ ਜਿਹੜਾ ਇੱਥੋਂ ਦੇ ਪ੍ਰਸ਼ਾਸਨ ਹੈ, ਬਿਲਕੁਲ ਝੂਠਾ ਉਹ।
ਨੁਕਸਾਨ ਨਹੀਂ ਕਰਦਾ ਜੀ।
ਇੱਧਰ ਦੇਖੋ ਜੀ, ਸੁੱਚਾਂ ਤੱਕ ਵੀ ਭੰਨੀਆਂ ਹੋਈਆਂ ਨੇ। ਘਰ ਦਾ ਹਾਲ ਪੂਰੇ ਦਾ ਤੁਸੀਂ ਦੇਖ ਹੀ ਲਿਆ ਏ, ਹਰ ਚੀਜ਼ ਤੋੜ ਫੋੜ ਕੀਤੀ ਗਈ ਆ। ਚਾਹੇ ਕੁਛ ਵੀ ਆ, ਮਸਲਾ ਇੱਕ ਨਾਲੀ ਦਾ ਸੀ। ਇਸ ਤਰੀਕੇ ਜੇਕਰ ਵਾਕਈ ਜਿਵੇਂ ਇਹ ਪਿੰਡ ਵਾਲੇ, ਜਿਵੇਂ ਇਹ ਲੋਕ ਇਲਜ਼ਾਮ ਲਾ ਰਹੇ ਆ ਕਿ ਲੋਕਾਂ ਨੇ, ਗਮਦੂਰ ਸਿੰਘ ਦੇ ਬੰਦਿਆਂ ਨੇ ਆ ਕੇ ਇਸ ਘਰ ਵਿੱਚ ਭੰਨ ਤੋੜ ਕੀਤੀ ਆ, ਕਾਰ ਦੀ ਕੀਤੀ ਆ, ਸੁੱਚਾਂ ਤੱਕ ਭੰਨਤੀਆਂ, ਬਾਥਰੂਮ ਦੀ ਟੂਟੀਆਂ ਤੋੜ ਫੋੜ ਦਿੱਤੀਆਂ, ਫਰਿੱਜ ਤੱਕ ਤੋੜ ਫੋੜ ਦਿੱਤੀ ਆ। ਜੇਕਰ ਵਾਕਈ ਉਹਨਾਂ ਨੇ ਇਹ ਸਭ ਕੀਤਾ ਤਾਂ ਫਿਰ ਬਹੁਤ ਮਾੜੀ ਗੱਲ ਆ, ਕਿਉਂਕਿ ਇਸ ਤਰ੍ਹਾਂ ਘਰਾਂ ਦੇ ਵਿੱਚ ਆ ਕੇ ਭੰਨ ਤੋੜ ਕਰਨੀ ਮੇਰੇ ਖਿਆਲ ਵਿੱਚ ਸਹੀ ਗੱਲ ਨਹੀਂ ਹੈ।
ਆਹ ਕੰਧ ਢਾਹ ਕੇ ਗਏ ਸੀ ਜੀ।
ਅੱਛਾ ਅੱਛਾ,
ਆ ਇਹਨਾਂ ਨੇ ਹੁਣ ਲਾਈ ਆ ਕੰਧ। ਇਸ ਇੱਥੋਂ ਦੀ ਕੰਧ ਢਾਹ ਕੇ ਬਾਹਰ ਬੰਦ ਸੀਗਾ, ਬਾਹਰ ਖੁੱਲਿਆ ਨਹੀਂ ਸੀ ਵੀ ਵਾਲਿਆਂ ਦਾ ਆਹ ਕੰਧ ਢਾਹ ਕੇ ਤੇ ਫਿਰ ਇਹਨਾਂ ਦਾ ਉਹ ਸ਼ੀਸ਼ਾ ਭੰਨ ਕੇ ਗਏ।
ਕਿਹੜਾ ਸ਼ੀਸ਼ਾ ਭੰਨਿਆ?
ਹੋਵੇ ਜੀ। ਆਹ ਕੁੜੀ ਦੀ ਇਹਨਾਂ ਦੇ ਘਰ ਦੇ ਆਹ ਪਤਾ ਹੀ ਨਹੀਂ ਕਿੱਥੇ ਆ।
ਇਹਨਾਂ ਦੇ ਘਰ ਦੇ ਪਤਾ ਨਹੀਂ ਕਿੱਥੇ ਆ।
ਆ ਵੀ ਡਰਦੇ ਭੱਜੀ ਜਾਂਦੇ, ਫੇਰ ਨਾ ਪੈ ਜੇ ਪੁਲਿਸ ਵੀ ਡਰਦੇ ਹੋਰ ਬੁੜੀਆਂ ਬੰਦੇ ਖੜਦੇ ਨਹੀਂ ਘਰੇ।
ਅੱਛਾ, ਮਤਲਬ ਘਰਾਂ ਦੇ ਅੰਦਰ ਕੋਈ ਵੀ ਨਹੀਂ ਰਹਿ ਗਿਆ।
ਹਾਂ ਲੋ ਜੀ ਘਰ।